ਇਹੀ ਹੈ ਕਿ ਆਪਾਂ ਜਿਹੜਾ ਨਾ ਇਸ ਦੇ ਵਿੱਚ ਘੋਲ ਦੇ ਹੋਰ ਰੂਪ ਲੈ ਕੇ ਆਵਾਂਗੇ। ਥੋੜ੍ਹੇ ਦਿਨਾਂ ਦੀ ਗੱਲ ਹੈ, ਅਸੀਂ ਆਪਦਾ ਸੰਘਰਸ਼ ਕਮੇਟੀ ਵੱਲੋਂ ਜ਼ਰੂਰ ਉਹਨਾਂ ਦੇ ਘੋਲ ਦੇ ਰੂਪਾਂ ਤੇ ਵਿਚਾਰ ਕਰੀਏ ਤੇ ਜਿਹੜੇ ਘੋਲ ਦਾ ਨਵਾਂ ਰੂਪ ਆਉਂਦਾ ਤਾਂ ਹੀ ਸਾਡੀ ਅਖਬਾਰ 'ਚ ਖਬਰ ਲੱਗਦੀ ਆ। ਜੇ ਪਾਣੀ ਖੜ੍ਹ ਜੇ ਤਾਂ ਪਾਣੀ ਖੜ੍ਹਿਆ ਖੜ੍ਹੇ ਦੀ ਕਿਸੇ ਦੀ ਕੋਈ ਗੱਲ ਪੁੱਛ ਨਹੀਂ ਹੁੰਦੀ, ਪਾਣੀ ਵਗਦਾ ਹੀ ਚੰਗਾ ਹੁੰਦਾ। ਇਸ ਲਈ ਸੰਘਰਸ਼ ਹੈ ਜਿਹੜਾ ਉਹ ਅੱਗੇ ਵਧਦਾ ਹੀ ਚੰਗਾ ਹੁੰਦਾ ਹੈ। ਅੱਜ ਅਸੀਂ ਕਾਲੇ ਬਿੱਲੇ ਲਾਏ ਆ, ਕਾਲੇ ਬਿੱਲਿਆਂ ਦੀ ਕੋਈ ਖਬਰ ਲੱਗੂ। ਕੱਲ੍ਹ ਨੂੰ ਅਸੀਂ ਕੋਈ ਹੋਰ ਮਾੜਾ ਮਾਰਚ ਕਰਾਂਗੇ, ਉਹਦੀ ਲੱਗ ਜਾਊ, ਜਾਂ ਅਸੀਂ ਘਰ ਡੋਰ ਟੂ ਡੋਰ ਜਾਵਾਂਗੇ, ਸ਼ਹਿਰ ਦੇ ਵਿੱਚ ਜਾਵਾਂਗੇ, ਬਾਕੀ ਬਾਜ਼ਾਰ ਜਿਹੜੇ ਹੈਗੇ ਉੱਥੇ ਜਾਵਾਂਗੇ, ਤਾਂ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਕਾਫਲੇ ਨੂੰ ਲੈ ਕੇ ਚੱਲਾਂਗੇ। ਕਾਫੀ ਵੱਡੀ ਲੜਾਈ ਹੈ ਜਿਹੜੀ ਅਸੀਂ ਲੜਦੇ ਰਵਾਂਗੇ, ਛੋਟੀ ਨਹੀਂ ਹੈ। ਜਿਹੜਾ ਮੀਡੀਆ ਹੈ ਉਹੀ ਸਾਡੀ ਲੜਾਈ ਜ਼ਿਆਦਾ ਲੜਦਾ ਹੈ। ਮੀਡੀਆ ਦੇ ਵਿੱਚ ਸਾਡੀ ਗੱਲ ਗਾਇਬ ਨਹੀਂ ਹੋਣੀ ਚਾਹੀਦੀ। ਮੀਡੀਆ 'ਚ ਰੋਜ਼ ਦੀ ਰੋਜ਼ ਸਾਡੇ ਸੰਘਰਸ਼ ਦਾ ਰੂਪ ਹੈ ਜਿਹੜਾ, ਸਾਡੇ ਸੰਘਰਸ਼ ਦੀ ਜਿਹੜੀ ਲੜਾਈ ਹੈ, ਉਹ ਨਜ਼ਰ ਆਉਣੀ ਚਾਹੀਦੀ ਹੈ। ਕਿਉਂਕਿ ਇੱਥੋਂ ਅਸੀਂ ਘਰੇ ਚਲੇ ਜਾਂਦੇ ਹਾਂ ਤੇ ਘਰੇ ਜਾ ਕੇ ਤਾਂ ਆਪਾਂ ਦੱਸਦੇ ਤਾਂ ਹੀ ਹਾਂ ਜੇ ਅਖਬਾਰ 'ਚ ਖਬਰ ਆਵੇ। ਅਖਬਾਰ 'ਚ ਖਬਰ ਤਾਂ ਆਊਗੀ ਜੇ ਇੱਥੇ ਕੁਛ ਨਵਾਂ ਅਸੀਂ ਕਰਦੇ ਰਹਾਂਗੇ। ਬਹੁਤ ਮਿੱਤਰ ਦੋਸਤ ਇਕੱਠੇ ਹੋ ਗਏ ਹੈ, ਬਹੁਤ ਲੋਕਾਂ ਨੇ ਸਾਡੇ ਨਾਲ ਸਾਥ ਦਿੱਤਾ ਹੈ ਤੇ ਬਹੁਤ ਵਧੀਆ ਅਸੀਂ ਆਪਣੀ ਜਿਹੜੀ ਲੜਾਈ ਹੈ ਉਹ ਲੜ ਰਹੇ ਹਾਂ। ਇਹ ਸਥਿਰ ਰਹਿਣੀ ਚਾਹੀਦੀ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਲਚਕ ਨਹੀਂ, ਹਿਸਾਬ ਸਿਰ ਤੇ ਤਾਂ ਹੋਵੇ, ਪਰ ਇਸ ਤਰ੍ਹਾਂ ਦੀ ਨਾ ਹੋਵੇ ਕੋਈ ਦੁਸ਼ਮਣ ਦਾ ਕੋਈ ਫਾਇਦਾ ਉਠਾ ਜੇ ਤੇ ਮੁੜ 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 ਕੇ ਦਰੀਆਂ ਨਹੀਂ ਵਿਛਾਈਆਂ ਜਾਂਦੀਆਂ। ਇਹ ਇੱਕ ਵਾਰੀ ਵਿਛਦੀਆਂ ਤੇ ਫਿਰ ਚੱਕਣੀਆਂ ਉਦੋਂ ਹੁੰਦੀਆਂ ਜਦੋਂ ਅਸੀਂ ਜਿੱਤ ਜਾਈਏ। ਇਹ ਸੰਘਰਸ਼ ਦੀਆਂ ਦਰੀਆਂ ਨੇ, ਇਹ ਸੰਘਰਸ਼ ਦਾ ਪਿੜ ਹੈ। ਕਦੇ ਕੋਈ ਇੱਥੇ ਸੋਚਿਆ ਨਹੀਂ ਹੋਣਾ ਕਿ ਅਸੀਂ ਬਿਨਾਂ ਸੰਘਰਸ਼ ਤੋਂ ਕਦੇ ਇੱਥੇ ਧੁੱਪੇ ਖੜ੍ਹ ਕੇ ਦੇਖ ਲਈਏ। ਇਹ ਸਾਡੇ ਅੰਦਰ ਦਿਲਾਂ ਦੀ ਅੱਗ ਹੈ, ਜਿਨ੍ਹਾਂ ਨੇ ਸਾਨੂੰ ਇੱਥੇ ਧੁੱਪੇ ਬਿਠਾਤਾ। ਉਹ ਮੇਅਰ ਸਾਹਿਬ ਕਹਿੰਦੇ ਸੀ, ਬੈਠੇ ਹੋ ਧੁੱਪੇ, ਚਲੇ ਜਾਓ ਯਾਰ, ਘਰੇ ਜਾ ਕੇ ਆਪਦੇ ਬੱਚਿਆਂ ਦਾ ਖਿਆਲ ਕਰੋ। ਅਸੀਂ ਕਹਿੰਦੇ ਖਿਆਲ ਤਾਂ ਤਾਂ ਕਰਾਂਗੇ ਜੇ ਸਾਡੇ ਬੱਚੇ ਸਾਨੂੰ ਇਹ ਨਹੀਂ ਪੁੱਛਣਗੇ ਕਿ ਤੁਸੀਂ ਉੱਥੇ ਕਰਕੇ ਕੀ ਆਏ। ਸਾਨੂੰ ਪੁੱਛਦੇ ਆ ਲੋਕ ਕਿ ਤੁਸੀਂ ਉੱਥੇ ਕੀ ਕਰਿਆ, ਤੁਸੀਂ ਕਿੰਨੀ ਕੁ ਲੜਾਈ ਲੜ ਲਈ, ਕਿੰਨਾ ਕੁ ਤੁਹਾਡਾ ਜਿੱਤ ਦਾ ਜਿਹੜਾ ਉਮੀਦ ਹੈ, ਉਹ ਅਸੀਂ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਹੁੰਦਾ ਹੈ। ਇਸ ਕਰਕੇ ਸਾਡਾ ਤੇ ਉਹਨਾਂ ਵੱਡੇ ਲੋਕਾਂ ਦਾ ਫਰਕ ਹੈ। ਉਹ ਜਾ ਕੇ ਸੁੱਖ ਦੀ ਨੀਂਦ ਸੌਂ ਸਕਦੇ ਆ, ਉਹਨਾਂ ਕੋਲੇ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਸੁੱਖ ਸਹੂਲਤਾਂ, ਜਿਨ੍ਹਾਂ ਵਾਸਤੇ ਉਹਨਾਂ ਨੂੰ ਸੜਕਾਂ ਤੇ ਨਹੀਂ ਨਿਕਲਣਾ ਪੈਂਦਾ। ਪਰ ਸਾਡੇ ਜਿਹੜੇ ਪੁਰਖੇ ਨੇ ਜਾਂ ਅਸੀਂ ਆ ਜਾਂ ਸਾਡੇ ਭੈਣ ਭਰਾ ਨੇ, ਉਹ ਤਾਂ ਲੜਾਈ ਲੜ ਕੇ ਹੀ ਕੁਝ ਲੈ ਸਕਦੇ ਆ, ਉਹ ਤਾਂ ਜਿੱਤ ਵੀ ਤਾਂ ਹੀ ਸਕਦੇ ਆ ਜੇ ਉਹ ਆਪਣਾ ਮੁੜਕਾ ਵਹਾਉਣ। ਇਸ ਲਈ ਬੱਸ ਅੱਡੇ ਦੀ ਲੜਾਈ ਇੱਕ ਉਸ ਲੜਾਈ ਦਾ ਹਿੱਸਾ ਹੈ ਜਿਹੜੀ ਮਿਹਨਤਕਸ਼ ਲੋਕਾਂ ਦੀ ਲੜਾਈ ਹੈ, ਜਿਹੜੀ ਰੋਜ਼ ਕਮਾ ਕੇ ਖਾਣ ਵਾਲੇ ਲੋਕਾਂ ਦੀ ਲੜਾਈ ਹੈ, ਜਿਹੜੀ ਰੋਜ਼ ਦੁਕਾਨ ਤੇ ਬੈਠ ਕੇ ਜੇ ਥੋੜ੍ਹਾ ਉੱਥੇ ਗਾਹਕ ਆਉਂਦਾ ਹੈ ਤਾਂ ਜਿਹੜੀ ਤਿਲ ਫੁੱਲ ਇਕੱਠਾ ਕਰਦੇ ਆ, ਉਹ ਆਪਦੇ ਬੱਚਿਆਂ ਵਾਸਤੇ ਲੈ ਕੇ ਜਾਂਦੇ ਆ। ਹਰੇਕ ਪਰਿਵਾਰ ਚਾਹੁੰਦਾ ਹੈ ਕਿ ਉਹਦੇ ਬੱਚੇ ਨੂੰ ਸਿੱਖਿਆ ਮਿਲੇ। ਹਰੇਕ ਪਰਿਵਾਰ ਚਾਹੁੰਦਾ ਹੈ ਕਿ ਮੇਰੇ ਘਰੇ ਬਿਮਾਰੀ ਨਾ ਆਵੇ। ਹਰੇਕ ਪਰਿਵਾਰ ਚਾਹੁੰਦਾ ਹੈ ਕਿ ਜੇ ਮੈਂ ਬਿਮਾਰ ਹੋ ਜਾਂ ਤਾਂ ਮੇਰਾ ਸਮੇਂ ਸਿਰ ਇਲਾਜ ਹੋ ਜੇ। ਹਰੇਕ ਪਰਿਵਾਰ ਚਾਹੁੰਦਾ ਹੈ ਕਿ ਸਾਡੀ ਧੀ ਭੈਣ ਜੇ ਘਰੋਂ ਬਾਹਰ ਨਿਕਲਦੀ ਹੈ, ਉਹ ਸੁਰੱਖਿਅਤ ਰਹੇ, ਬਿਲਕੁਲ ਸਹੀ ਸਲਾਮਤ ਸਾਡੇ ਘਰ ਵਾਪਸ ਆਵੇ। ਉਹ ਇੱਕ ਪੜ੍ਹਨ ਜਾਂਦੀ ਹੈ ਤਾਂ ਉੱਥੇ ਵੀ ਉਹਨੂੰ ਸੁਰੱਖਿਆ ਦਾ ਗਰੰਟੀ ਹੋਵੇ। ਉਹ ਤਾਂ ਹੋਊਗੀ ਜੇ ਇੱਥੇ ਜਿਹੜੀ ਆਬਾਦੀ ਹੈ ਐਸੇ ਤਰ੍ਹਾਂ ਦੀ ਆਬਾਦੀ ਹੋਵੇ ਜਿੱਥੇ ਸੁੰਨਸਾਨ ਨਾ ਹੋਵੇ। ਅੱਡੇ ਨੂੰ ਵਰਤ ਕੇ ਜਿਹੜੀ ਵਿਕਾਸ ਕਰਨਾ, ਮੈਂ ਕਹਿੰਦਾ ਇਹ ਵਿਨਾਸ਼ ਹੈ। ਇਹ ਕਾਰਪੋਰੇਟ ਦਾ ਵਿਕਾਸ ਤਾਂ ਹੋ ਸਕਦਾ ਹੈ। ਜਿੱਥੇ ਵਿਕਾਸ ਹੋ ਜੂ ਉੱਥੇ ਪਹਿਲਾਂ ਜਿਹੜਾ ਹੈਗਾ ਉੱਥੇ ਬੱਸ ਅੱਡਾ ਬਾਅਦ ਦੇ ਵਿੱਚ ਸੋਚਣ ਦੀ ਗੱਲ ਹੁੰਦੀ ਹੈ, ਨਾ ਕਿ ਪਹਿਲਾਂ ਬੱਸ ਅੱਡਾ ਚੱਕ ਕੇ ਬਾਹਰ ਧਰ ਦਿਓ। ਹੁਣ ਇੱਥੇ ਦਾ ਵਿਕਾਸ ਹੋ ਗਿਆ, ਇਹ ਤਾਂ ਅੱਡਾ ਇੱਥੇ ਹੀ ਰਹੂਗਾ। ਇੱਥੇ ਤਾਂ ਸਾਡੇ ਲੋਕ ਜਿਹੜੇ ਵਸ ਗਏ, ਜਿਹੜੇ ਵਸ ਗਏ ਇਸ ਤਰ੍ਹਾਂ ਗਏ ਨੇ, ਤਿੰਨ ਤਿੰਨ ਉਹਨਾਂ ਦੀਆਂ ਪੀੜ੍ਹੀਆਂ ਲਗਾਤਾਰ ਇੱਥੇ ਰਹਿ ਰਹੀਆਂ ਨੇ। ਇਹ ਨਹੀਂ ਕਿਤੇ ਜਾਣ ਲੱਗੀਆਂ, ਇਹ ਇੱਥੇ ਹੀ ਰਹਿਣਗੀਆਂ ਤੇ ਇੱਥੇ ਹੀ ਰਹਿਣ 'ਚ ਉਹਨਾਂ ਦਾ ਭਲਾ ਹੈ। ਇੱਥੇ ਹੀ ਆਪਦਾ ਰੋਟੀ ਰੋਜੀ ਕਮਾ ਕੇ ਖਾਂਦੀਆਂ ਰਹਿਣਗੀਆਂ। ਆਹ ਜਿਹੜੇ ਅਦਾਰੇ ਬਣ ਗਏ ਆ, ਇਹ ਵੀ ਚੱਕ ਕੇ ਕਿਤੇ ਹੋਰ ਨਹੀਂ ਲਿਜਾਏ ਜਾ ਸਕਦੇ। ਇਸ ਕਰਕੇ ਇਹਨਾਂ ਅਦਾਰਿਆਂ 'ਚ ਜਿੰਨਾ ਕੰਮਕਾਰ ਲੋਕਾਂ ਨੂੰ ਪੈਂਦਾ ਹੈ, ਇੱਥੇ ਪੜ੍ਹਾਈ ਦਾ ਸੈਂਟਰ ਰਜਿੰਦਰਾ ਕਾਲਜ ਜਾਂ ਸਾਡਾ ਸਿਵਲ ਹਸਪਤਾਲ ਇਲਾਜ ਦਾ ਸੈਂਟਰ ਹੈ, ਇਹ ਜਦੋਂ ਇੱਥੇ ਰਹਿਣਗੇ ਫਿਰ ਬੱਸ ਅੱਡਾ ਇੱਥੇ ਕਿਵੇਂ ਨਹੀਂ ਰਹੂਗਾ? ਗੱਲ ਬੜੀ ਸਿੱਧੀ ਸਾਦੀ ਹੈ। ਇਹ ਲੋਕ ਸਮਝਦੇ ਹੋਏ ਵੀ ਸਾਡੀ ਗੱਲ ਨੂੰ ਘਿਰੇ ਪਾ ਕੇ ਇਹਨੂੰ ਵਿਕਾਸ ਨਾਲ ਜੋੜ ਦਿੰਦੇ ਆ। ਅਸੀਂ ਕਹਿੰਦੇ ਇਹ ਆਵਾਜਾਈ ਦਾ ਸਾਧਨ ਹੈ, ਬੱਸ ਅੱਡਾ ਵਿਕਾਸ ਦਾ ਨਹੀਂ। ਵਿਕਾਸ ਤੁਹਾਡਾ ਹੋਊਗਾ ਕਲੋਨੀਆਂ ਕੱਟਣ ਵਾਲਿਆਂ ਦਾ, ਵਿਕਾਸ ਤੁਹਾਡਾ ਹੋਊਗਾ ਪੈਸੇ ਨੂੰ ਦੁੱਗਣਾ ਤਿੱਗਣਾ 10 ਗੁਣਾ ਕਰਨ ਵਾਲਿਆਂ ਦਾ। ਉਹ ਪੈਸੇ ਵਾਲਿਆਂ ਦਾ ਵਿਕਾਸ ਹੈ ਜਿਹੜੇ ਉਹ ਲੋਕਾਂ ਮਿਹਨਤ ਕਸ਼ ਲੋਕਾਂ ਦੀ ਲੁੱਟ ਕਰਕੇ ਨਾ ਕਰੋ। ਜੇ ਰੋਟੀ ਖਾਣੀ ਆ ਤੇ ਆਪਦੀ ਥਾਲੀ 'ਚ ਖਾਓ, ਕਿਸੇ ਦੀ ਥਾਲੀ 'ਚੋਂ ਰੋਟੀ ਚੱਕ ਕੇ ਨਾ ਖਾਓ। ਜੇ ਕੋਈ ਰੋਟੀ ਖਾ ਰਿਹਾ ਹੈ ਤਾਂ ਉਹਦੀ ਮੂੰਹ ਤੋਂ ਬੁਰਕੀ ਨਾ ਕੱਢੋ, ਆਪਦੀ ਕਮਾ ਕੇ ਖਾ ਕੇ ਦਿਖਾਓ। ਉੱਥੋਂ ਤੁਹਾਨੂੰ ਪਤਾ ਲੱਗ ਜੂ ਕਿ ਜਿਹੜੀ ਪਾਵਰ ਦੇ ਨਸ਼ੇ 'ਚ ਤੁਸੀਂ ਅੰਨ੍ਹੇ ਹੋਏ ਫੈਸਲੇ ਕਰਦੇ ਹੋ, ਤੁਹਾਨੂੰ ਇੱਕ ਦਿਨ ਇਸ ਗੱਲ ਦਾ ਜਵਾਬ ਲੋਕਾਂ ਨੂੰ ਦੇਣਾ ਪੈਣਾ। ਲੋਕਾਂ ਨੇ ਜਵਾਬ ਮੰਗਣਾ ਵੀ ਹੈ। ਸਾਡੇ ਇਹਨਾਂ ਮਜ਼ਦੂਰਾਂ ਨੇ, ਮਿਹਨਤ ਕਸ਼ਾਂ ਨੇ, ਜਿਹੜੇ ਅੱਜ ਇੱਥੇ ਬੈਨਰ ਲਾ ਕੇ ਪਹੁੰਚੇ ਨੇ ਪ੍ਰਕਾਸ਼ ਸਿੰਘ ਹੋਰੀਂ, ਉਹਨਾਂ ਨੂੰ ਪਤਾ ਹੈ ਕਿ ਮਈ ਦਿਵਸ ਦੀ ਕੀ ਮਹੱਤਤਾ ਹੁੰਦੀ ਹੈ, ਉਹਨਾਂ ਨੂੰ ਪਤਾ ਹੈ ਕਿ ਮਿਹਨਤ ਕਸ਼ਾਂ ਦੀ ਲੜਾਈ ਦੀ ਕੀ ਮਹੱਤਤਾ ਹੁੰਦੀ ਹੈ ਕਿ ਅਸੀਂ ਲੋਕਾਂ ਨੇ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਜਦੋਂ ਲੜਾਈ ਹੋਂਦ ਦੀ ਹੋਵੇ, ਉਦੋਂ ਲੜਾਈ ਨੂੰ ਕਿਸੇ ਢੰਗ ਨਾਲ ਵੀ ਮੱਠਾ ਨਹੀਂ ਕੀਤਾ ਜਾ ਸਕਦਾ, ਜਦ ਤੱਕ ਉਹ ਲੜਾਈ ਜਿੱਤ ਤੱਕ ਨਹੀਂ ਪਹੁੰਚ ਜਾਂਦੀ। ਸਾਡੀ ਸੰਘਰਸ਼ ਕਮੇਟੀ ਦੇ ਆਗੂ ਬਹੁਤ ਸਿਆਣੇ ਨੇ, ਉਹ ਜਿੰਨਾ ਵੀ ਫੈਸਲਾ ਲੈਣਗੇ ਬਹੁਤ ਹੀ ਵਧੀਆ ਲੈਣਗੇ ਤੇ ਅਸੀਂ ਇਸ ਜਿੱਤ ਤੱਕ ਇਸ ਸੰਘਰਸ਼ ਨੂੰ ਲੈ ਕੇ ਜਾਵਾਂਗੇ, ਤੁਹਾਡੇ ਆਸਰੇ ਲੈ ਕੇ ਜਾਵਾਂਗੇ, ਤੁਹਾਡੇ ਨਾਲ ਲੈ ਕੇ ਚੱਲਾਂਗੇ। ਜਿਹੜੇ ਵੀ ਸਾਥੀ ਘਰਾਂ 'ਚ ਬੈਠੇ ਸੁਸਤ ਬੈਠੇ ਆ, ਜੋ ਸੋਚੀ ਜਾਂਦੇ ਆ ਵੀ ਸਰਜੇ ਸਾਡੇ ਬਿਨਾਂ, ਭਰਾਵੋ ਉਹਨਾਂ ਨੂੰ ਦੱਸ ਦਿਓ ਕਿ ਸਰਨਾ ਸੁਰਨਾ ਤਾਂ ਨਹੀਂ ਹੁੰਦਾ। ਤੁਸੀਂ ਘੇਸਲ ਮਾਰ ਲਈ, ਘੇਸਲ ਮਾਰ ਕੇ ਬਹਿ ਗਏ, ਕਿ ਘੇਸਣ ਵੱਜੀ ਰਹੂਗੀ, ਹਰ ਚੀਜ਼ ਨੇ ਅਖਬਾਰ 'ਚ ਤਾਂ ਆਉਣਾ ਨਹੀਂ, ਇੱਥੇ ਆ ਕੇ ਪਤਾ ਲੱਗਦਾ ਵੀ ਗੱਲ ਕਿੱਥੇ ਪਹੁੰਚੀ ਹੈ, ਕਿੱਥੇ ਚੱਲ ਰਹੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਨਿਕਲੋ ਬਾਹਰ ਮਕਾਨੋਂ ਸੇ। ਕਿਉਂ ਕਹਿੰਦੇ ਹਾਂ ਅਸੀਂ? ਇਸੇ ਲਈ ਕਹਿੰਦੇ ਹਾਂ ਕਿ ਚਾਰ ਦੀਵਾਰੀ ਦੇ ਅੰਦਰ ਨਹੀਂ ਸਾਰੀਆਂ ਗੱਲਾਂ ਦਾ ਪਤਾ ਲੱਗਦਾ। ਤੁਸੀਂ ਗਲੀ 'ਚ ਨਿਕਲੋਗੇ ਤਾਂ ਪਤਾ ਲੱਗੂਗਾ ਕਿ ਇੱਥੇ ਕੁੱਤੇ ਕਿੰਨੇ ਕੁ ਤੁਰੇ ਫਿਰਦੇ ਆ ਤੇ ਬੰਦੇ ਕਿੰਨੇ ਕੁ ਤੁਰੇ ਫਿਰਦੇ ਆ। ਬੰਦੇ ਤੇ ਕੁੱਤੇ ਦੀ ਪਛਾਣ ਤਾਂ ਤੁਸੀਂ ਬਾਹਰ ਨਿਕਲ ਕੇ ਹੀ ਕਰੋਗੇ, ਅੰਦਰ ਬੈਠ ਕੇ ਕਿਵੇਂ ਪਤਾ ਲੱਗੂਗਾ? ਇਸ ਕਰਕੇ ਜਿਹੜੇ ਇੱਥੇ ਪਾਲਤੂ ਬੰਦੇ ਆ ਕੇ ਨਾਅਰੇ ਮਾਰ ਜਾਂਦੇ ਆ, ਪੰਜਾਬ ਸਰਕਾਰ ਜਿੰਦਾਬਾਦ ਤੇ ਜੀ ਐਮਐਲਏ ਸਾਹਿਬ ਦੀ ਬੱਲੇ ਬੱਲੇ, ਉਹ ਬੱਲੇ ਬੱਲੇ ਤਾਂ ਉਦੋਂ ਹੋਊ ਜਦੋਂ ਤੁਹਾਨੂੰ ਲੋਕਾਂ ਨੇ ਇਹ ਖੜ੍ਹਾ ਕੇ ਪੁੱਛ ਲਿਆ ਚੌਂਕ ਦੇ ਵਿੱਚ ਵੀ ਕੀ ਕਰਦੇ ਫਿਰਦੇ ਸੀਗੇ ਤੁਸੀਂ ਉੱਥੇ ਬਾਹਰ। ਤੁਹਾਡੇ ਬੱਚਿਆਂ ਨੇ ਪੁੱਛ ਲਿਆ ਕਿ ਤੁਸੀਂ ਇੱਥੇ ਕਰਕੇ ਕੀ ਆਏ ਹੋ ਅੱਜ? ਤੁਸੀਂ ਤਾਂ ਪੰਜਾਬ ਸਰਕਾਰ ਨੂੰ 3 ਸਾਲਾਂ ਬਾਅਦ ਵੀ ਬੱਲੇ ਬੱਲੇ ਕਰਾਈ ਜਾਂਦੇ ਹੋ, ਜਿਹਨੇ ਕਿ ਪੰਜਾਬ ਦਾ ਕੀਤਾ ਹੀ ਕੁਛ ਨਹੀਂ।